ਦੀਆਂ ਨੇ, ਚਾਹੇ ਉਹ ਇੰਡਸਟਰੀਲਿਸਟਾਂ ਦੀਆਂ ਨੇ, ਚਾਹੇ ਉਹ ਕਿਸਾਨਾਂ ਦੀਆਂ ਨੇ, ਚਾਹੇ ਉਹ ਮੰਡੀਆਂ ਦੀਆਂ ਨੇ, ਹਨਾ, ਚਾਹੇ ਸਰਕਾਰੀ ਦਫ਼ਤਰਾਂ 'ਚ ਕਿਸੇ ਵੀ ਕਿਸਮ ਦੀ ਕੋਈ ਖੱਜਲ ਖੁਆਰੀ ਹੈ, ਉਹਨਾਂ ਨੂੰ ਦੂਰ ਕਰਨ ਵਾਸਤੇ ਅਸੀਂ ਵਚਨਬੱਧ ਹਾਂ।
ਜੀ ਹੂੰ ਜੀ
ਜਿਹੜੀਆਂ ਕਚਹਿਰੀਆਂ ਦੀਆਂ ਰਜਿਸਟਰੀਆਂ ਆਨਲਾਈਨ ਕਰ ਰਹੇ ਹਾਂ, ਆਰਟੀਓ ਆਫਿਸ ਲੁਧਿਆਣੇ ਵਾਲਾ ਬੰਦ ਕਰਕੇ ਬਹੁਤ ਸਾਰੀਆਂ ਸੇਵਾਵਾਂ ਆਨਲਾਈਨ ਕਰਤੀਆਂ।
ਜੀ
ਸੋ ਜ਼ਮਾਨਾ ਹੀ ਆਨਲਾਈਨ ਦਾ ਆ ਗਿਆ, ਤਾਂ ਸਾਨੂੰ ਜ਼ਮਾਨੇ ਦੇ ਨਾਲ ਚੱਲਣਾ ਪਊਗਾ, ਤਾਂ ਪੰਜਾਬ ਜਿਹੜਾ ਉਹ ਤਰੱਕੀਆਂ ਕਰੂਗਾ।
ਜੀ ਇਹਦੇ ਨਾਲ ਹੀ ਸਰ, ਗੈਂਗਸਟਰ ਕਲਚਰ ਨੂੰ ਖਤਮ ਕਰਨ ਲਈ ਵੀ ਪੂਰੀ ਮੁਸਤੈਦੀ ਦੇ ਨਾਲ ਤੁਹਾਡੀ ਸਰਕਾਰ ਔਰ ਪੁਲਿਸ ਕੰਮ ਕਰ ਰਹੀ ਹੈ। ਕਈ ਐਨਕਾਊਂਟਰ ਹੋ ਰਹੇ ਨੇ ਇਨ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ।
ਦੇਖੋ, ਮੈਂ ਕਹਿਣਾ ਚਾਹੁੰਦਾ, ਜਿਹੜੇ ਪੰਜਾਬ ਦਾ Law and Order ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲੋਰੀਆਂ ਉਹਨਾਂ ਨੂੰ ਵੀ ਨਹੀਂ ਮਿਲਦੀਆਂ, ਠੀਕ ਹੈ ਨਾ?
ਜੀ ਜੀ
ਉਹਨਾਂ ਨੂੰ ਫਿਰ ਜਵਾਬ ਜਿਹੜਾ ਉਹ ਡਬਲ ਤਰੀਕੇ ਨਾਲ ਮਿਲੂਗਾ ਫਿਰ।
ਜੀ ਗੁਰੂ ਸਾਹਿਬ ਦੇ ਸ਼ਹੀਦ ਸ਼ਹਾਦਤ ਦੇ ਦਿਨ ਚੱਲ ਰਹੇ ਹਨ ਸਰ।
ਦੇਖੋ, ਗੁਰੂ ਗੁਰੂ ਸਾਹਿਬ ਦਾ ਜਿਹੜਾ ਤਿਆਗ ਹੈ ਉਹ ਮਾਨਵਤਾ ਦਾ ਤਿਆਗ ਹੈ। ਉਹ ਇਦੋਂ ਵੱਡਾ ਤਿਆਗ ਨਹੀਂ ਕੋਈ ਧਰਤੀ ਤੇ ਮਿਲਿਆ ਹਜੇ ਤੱਕ ਤੇ ਨਾ ਹੀ ਹੋਣਾ ਇਦਾਂ ਦਾ। ਸੋ ਅਸੀਂ ਮਨਾ ਰਹੇ ਹਾਂ, ਮਹਾਂਪੁਰਸ਼, ਸੰਤ ਮਹਾਂਪੁਰਸ਼ ਅੱਗੇ ਲੱਗੇ ਹੋਏ ਨੇ, ਸਰਕਾਰ ਪਿੱਛੇ ਰੱਖ ਕੇ ਆਪਣਾ ਜਿਹੜਾ ਉਹਨਾਂ ਨੂੰ ਜੋ ਚਾਹੁੰਦੇ ਨੇ, ਜਿਵੇਂ ਚਾਹੁੰਦੇ ਨੇ, ਅਸੀਂ ਕਰਕੇ ਮਨਾਈਏ ਸਾਰੇ।
ਜੀ
ਇਹ ਤਾਂ ਪੂਰੀ ਮਨੁੱਖਤਾ ਦਾ ਫੰਕਸ਼ਨ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਰ ਹੈ।
ਪੀਐਮ ਸਾਹਿਬ ਤੋਂ ਮਿਲਿਆ ਸਰ ਸਮਾਂ ਮਿਲਣ ਦਾ, ਪੀਐਮ ਨੂੰ ਇਨਵਾਈਟ ਕਰਨ ਦਾ?
ਰਾਸ਼ਟਰਪਤੀ ਜੀ ਕੋਲ ਤਾਂ ਮੈਂ ਗਿਆ ਸੀ, ਪਰ ਪੀਐਮ ਸਾਹਿਬ ਨੇ ਸਮਾਂ ਨਹੀਂ ਦਿੱਤਾ। ਚਲੋ ਖੈਰ, ਕਿਤੇ ਬਿਜ਼ੀ ਹੋਣ।
ਟ੍ਰੇਨਸ ਵੀ ਚਲਾਉਣ ਦੀ ਗੱਲ ਕੀਤੀ ਗਈ ਸੀਐਮ ਸਾਹਿਬ ਕਿ ਜਿਹੜੀ ਟ੍ਰੇਨਸ ਹੈ ਉਹ ਚਲਾਈ ਜਾਣਗੀਆਂ, ਜਿਹੜੇ ਕੋਵਿਡ ਦੇ ਦੋ ਨਵੀਆਂ ਟ੍ਰੇਨਾਂ ਉਸ ਨੂੰ ਲੈ ਕੇ।
ਦੋ ਨਵੀਆਂ ਜੀ ਅਲਾਉ ਕਰ
ਬਿਲਕੁਲ ਅੱਛੀ ਗੱਲ ਹੈ ਜੀ, ਜਿਹੜਾ ਜਿਵੇਂ ਯੋਗਦਾਨ ਪਾ ਸਕਦਾ ਉਹਨੂੰ ਪਾਉਣਾ ਚਾਹੀਦਾ। ਕੋਈ ਟ੍ਰੇਨ ਵਾਲਾ ਮੰਤਰੀ ਜੇ ਟ੍ਰੇਨ ਚਲਾਉਂਦਾ, ਉਹ ਵੀ ਯੱਗ ਹੈ ਜੀ, ਯੱਗ ਦੇ ਵਿੱਚ ਜਿਹੜਾ ਵੀ ਹਿੱਸਾ ਪਾਉਂਦਾ ਉਹਨੂੰ ਪਾਉਣਾ ਚਾਹੀਦਾ।
ਸੰਗਤ ਨੂੰ ਅਪੀਲ ਕਰੋਗੇ ਜੀ?
ਬਿਲਕੁਲ, ਮੈਂ ਹਰ ਰੋਜ਼ ਅਪੀਲ ਕਰ ਰਿਹਾ ਕਿ ਲੱਖਾਂ ਦੀ ਗਿਣਤੀ 'ਚ ਸੰਗਤ ਆ ਰਹੀ ਹੈ, ਆ ਵੀ ਚੁੱਕੀ ਹੈ, ਵਿਦੇਸ਼ਾਂ ਤੋਂ ਵੀ ਆ ਗਏ, ਬਹੁਤ ਵੱਡੇ ਵੱਡੇ ਜਿਹੜੇ ਸੰਤ ਮਹਾਂਪੁਰਸ਼ ਆ ਰਹੇ ਨੇ, ਹਰ ਧਰਮ ਦੇ ਵੀ ਆ ਰਹੇ ਨੇ। ਸਰਵ ਧਰਮ ਸੰਮੇਲਨ ਵੀ ਹੋਊਗਾ ਤੇ ਚੌਵੀ ਤਰੀਕ ਨੂੰ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਜਿਹੜਾ, ਜਿਹਦੇ ਵਿੱਚ ਬਹੁਤ ਸਾਰੇ ਇਤਿਹਾਸਕ ਫੈਸਲੇ ਲਏ ਜਾਣਗੇ, ਉਹ ਸ੍ਰੀ ਅਨੰਦਪੁਰ ਸਾਹਿਬ।
ਦੇ ਨਾਲ ਅੱਜ ਤੁਹਾਡੀ ਸਰਕਾਰ ਨੇ ਇੱਕ ਵੱਡਾ ਉਪਰਾਲਾ ਕੀਤਾ ਔਰ ਇੱਕ ਫਾਸਟ ਟਰੈਕ ਜਿਹੜਾ ਪੋਰਟਲ ਹੈ, ਉਸ ਦਾ ਫੇਜ਼ ਟੂ ਇਨੋਗਰੇਟ।
ਨਹੀਂ, ਫਾਸਟ ਟਰੈਕ ਸਾਡੇ ਪਹਿਲਾਂ ਹੀ ਪੋਰਟਲ ਹੈਗੇ ਜੀ। ਇਹ ਆਰਟੀਬੀ ਐਕਟ ਹੈ, ਜਿਹਦੇ ਚ ਰਾਈਟ ਟੂ ਬਿਜ਼ਨਸ ਐਕਟ ਹੈ।
ਜੀ
ਉਹਦੇ ਵਿੱਚ ਅਸੀਂ ਇੱਕ ਸੌ ਤਿਹੱਤਰ ਸੇਵਾਵਾਂ ਇੱਕੋ ਚ ਕਰਤਾ, ਕਿ ਕਿਸੇ ਨੂੰ ਪੰਜ ਚਾਹੀਦੀਆਂ, ਕਿਸੇ ਨੂੰ ਸੱਤ ਚਾਹੀਦੀਆਂ, ਕਿਸੇ ਨੂੰ ਦੋ ਚਾਹੀਦੀਆਂ। ਉਹ ਅਸੀਂ ਹੁਣ ਮਤਲਬ ਕਿ ਅੱਜ ਲਾਂਚ ਕੀਤਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ। ਉਹਦੇ ਚ ਜੇ ਤੁਹਾਡਾ ਯੂਨਿਟ ਕਿਸੇ ਵੀ ਅਪਰੂਵਡ ਇੰਡਸਟਰੀਅਲ ਐਸਟੇਟ 'ਚ ਹੈ ਜਾਂ ਇੰਪਰੂਵ ਅਪਰੂਵਡ ਫੋਕਲ ਪੁਆਇੰਟ ਕਿਤੇ ਵੀ ਹੈ, ਪੰਜ ਦਿਨਾਂ 'ਚ ਤੁਹਾਨੂੰ ਅਸੀਂ ਅਪਰੂਵਲ ਦੇ ਦਾਂਗੇ ਜੇ ਤੁਸੀਂ ਗ੍ਰੀਨ ਇੰਡਸਟਰੀ 'ਚ ਹੋ, ਔਰ ਕੁਝ ਔਰੇਂਜ ਕੈਟਾਗਰੀ ਇੰਡਸਟਰੀਆਂ ਵੀ ਇਹਦੇ ਵਿੱਚ ਇਨਕਲੂਡਡ ਹੈ।
ਜੀ
ਜੇ ਇਹ ਏਰੀਆ ਤੋਂ ਬਾਹਰ ਹੈ ਤਾਂ ਪੰਦਰਾਂ ਦਿਨਾਂ 'ਚ, ਤੇ ਜੇ ਤੁਹਾਡੇ ਐਕਸਪੈਂਸ਼ਨ ਪਲਾਨ ਹੈ ਤਾਂ ਅਠਾਰਾਂ ਦਿਨਾਂ ਵਿੱਚ। ਮਤਲਬ ਤੁਹਾਨੂੰ ਇੱਥੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਤੁਸੀਂ ਜਿਹੜੀਆਂ ਰੂਟੀਨ ਦੀਆਂ ਅਪਰੂਵਲ ਹੈ ਉਹ ਲੈਂਦੇ ਰਹੀਓ ਔਰ ਇਹਦੇ ਵਿੱਚ ਕੰਸਟਰਕਸ਼ਨ, ਪ੍ਰੋਡਕਸ਼ਨ ਸਭ ਕੁਝ ਇਨਕਲੂਡਡ ਹੈ। ਹਾਂਜੀ,
ਮੰਤਰੀ ਜੀ, ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਕਿ ਰੁੱਸੇ ਹੋਏ ਜਿਹੜੇ ਉਦਯੋਗਪਤੀ ਆ ਮੁੜ ਪੰਜਾਬ ਵਾਪਸ ਆਣੇ ਸ਼ੁਰੂ ਹੋ।
ਨਹੀਂ, ਰੁੱਸੇ ਤਾਂ ਹੈ ਹੀ ਨਹੀਂ ਸੀ ਉਹ। ਇਹ ਤਾਂ ਇਹ ਹੁੰਦਾ ਜੀ, ਦੇਖੋ, ਕਈ ਉਦਯੋਗਪਤੀ ਜਾਂਦੇ ਆ ਕਿਉਂਕਿ ਉਹਨਾਂ ਨੂੰ ਰਾਅ ਮਟੀਰੀਅਲ ਉੱਥੇ ਨੇੜੇ ਆ, ਕਈ ਜਾਂਦੇ ਪੋਰਟ ਉੱਥੇ ਨੇੜੇ ਆ, ਕਈ ਹੁੰਦਾ ਜਿਸ ਜਿਹਦੇ ਨਾਲ ਜੁਆਇੰਟ ਵੈਂਚਰ ਕਰ ਰਹੇ, ਉਹ ਕਹਿ ਦਿੰਦੇ ਜੀ ਸਾਨੂੰ ਇਹ ਸਟੇਟ ਜ਼ਿਆਦਾ ਸੂਟ ਕਰਦੀ ਆ। ਰੁੱਸਾ ਕੋਈ ਸਾਡਾ ਇੰਡਸਟਰੀਲਿਸਟ ਨਹੀਂ ਔਰ ਅਸੀਂ ਰੁੱਸਣ ਤਾਂ ਦਿੰਦੇ ਹੀ ਨਹੀਂ। ਸਾਡੇ ਲਈ ਸਾਰੇ ਇੰਡਸਟਰੀਲਿਸਟ ਭਰਾ ਵੀ ਵੀਆਈਪੀ ਹੈ, ਕਿਉਂਕਿ ਉਹਨਾਂ ਨੇ ਸਾਨੂੰ ਜੀਐਸਟੀ ਵੀ ਦੇਣਾ ਔਰ ਸਾਨੂੰ ਰੋਜ਼ਗਾਰ ਵੀ ਦੇਣਾ।
ਜੀ, ਕਿਹੜੀ ਕਿਹੜੀ ਨਵੀਂ ਇੰਡਸਟਰੀ
ਰੁੱਸੇ ਨਹੀਂ, ਬਟ ਅਸੀਂ ਹੁਣ ਲੋਕ ਦੱਸ ਰਹੇ ਆ ਇੰਡਸਟਰੀਲਿਸਟਾਂ ਨੂੰ ਕਿ ਹੁਣ ਪੰਜਾਬ 'ਚ ਕੰਮ ਕਰਨ ਦਾ ਕਿੰਨਾ ਫਾਇਦਾ।
ਜੀ, ਕਿੰਨੀ ਇੰਡਸਟਰੀ ਆ ਰਹੀ ਹੈ ਪੰਜਾਬ ਦੇ ਵਿੱਚ?
ਕਿੰਨੀ ਫੋਰਨ ਇੰਡਸਟਰੀ ਕਿੰਨਾ ਇਨਵੈਸਟ ਫੋਰਨ ਫੋਰਨ ਇਨਵੈਸਟਮੈਂਟ?
ਦੇਖੋ, ਇੰਡਸਟਰੀ ਤੁਹਾਨੂੰ ਦੱਸ ਹੀ ਚੁੱਕੇ ਆ, ਇੱਕ ਲੱਖ ਚਾਲੀ ਹਜ਼ਾਰ ਕਰੋੜ ਦੀ ਲਾਗਤ ਨਾਲ ਇਨਵੈਸਟਮੈਂਟ ਆ ਚੁੱਕੀ ਹੈ ਦੋ ਹਜ਼ਾਰ ਬਾਈ ਤੋਂ ਬਾਅਦ।
ਜੀ
ਆ ਪਿੱਛੇ ਹੀ ਮੈਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਔਰ ਹੁਣ ਤਾਂ ਇੰਡਸਟਰੀਲਿਸਟ ਭਰਾ ਨਾਲ ਬੈਠਦੇ ਆ, ਉਹ ਕਰਦੇ ਆ। ਇਹਦੇ ਚ ਵਰਧਮਾਨ ਸਟੀਲ, ਹੈਪੀ ਫੋਰਜਿੰਗ, ਇੱਕ ਵੀਰਾ ਬੀਵਰੇਜਸ, ਇੱਕ ਮਤਲਬ ਕਿ ਇਨਫੋਸਿਸ ਪੱਚੀ ਸੌ ਬੰਦਿਆਂ ਦਾ ਕਰ ਰਿਹਾ। ਕੱਲ ਰਜਿੰਦਰ ਗੁਪਤਾ ਜੀ ਟਰਾਈਡੈਂਟ ਵਾਲੇ, ਉਹ ਅਨਾਉਂਸ ਕਰਕੇ ਗਏ ਦੋ ਹਜ਼ਾਰ ਕਰੋੜ। ਸੋ ਆ ਰਹੇ ਹੈਗੇ ਆ ਸਾਰੇ ਇੰਡਸਟਰੀਲਿਸਟ ਜਿਹੜੇ, ਰੁੱਸਿਆ ਕੋਈ ਨਹੀਂ ਗਿਆ ਸੀਗਾ, ਡਿਫਰੈਂਟ।
ਜੀ, ਜਿਹੜੀ ਜਿਹੜੀ ਨਵੀਂ ਪਾਲਿਸੀ ਲੈ ਕੇ ਆ ਰਹੇ ਹੋ ਤੁਸੀਂ ਇੰਡਸਟਰੀ ਦੀ, ਉਸ ਤੋਂ ਬਾਅਦ ਹੋਰ ਉਮੀਦ ਹੈ ਕਿ ਨਿਵੇਸ਼ ਹੋਰ ਵਧੇਗਾ ਪੰਜਾਬ ਦੇ ਵਿੱਚ?
ਬਿਲਕੁਲ ਵਧੇਗਾ ਜੀ, ਕਿਉਂਕਿ ਇਹ ਅਸੀਂ ਇਸ ਤਰ੍ਹਾਂ ਦੀ ਇੰਡਸਟਰੀਅਲ ਪਾਲਿਸੀ ਲਿਆ ਰਹੇ ਹਾਂ, ਅਸੀਂ ਕੋਈ ਵੀ ਇੰਡਸਟਰੀ ਇਹਦੇ ਚ ਛੱਡਣੀ ਨਹੀਂ ਜਿਹੜੀ ਕਵਰਡ ਨਾ ਹੋਵੇ।
ਜੀ, ਗੁਰੂ ਸਾਹਿਬ ਦੇ ਦਿਨ ਚੱਲ ਰਹੇ ਸਰ, ਸੰਗਤ ਨੂੰ ਕੁਝ ਕਹਿਣਾ ਚਾਹੋਗੇ, ਕੋਈ ਸੁਨੇਹਾ ਦੇਣਾ ਚਾਹੋਗੇ?
ਠੀਕ, ਬਸ ਮੈਂ ਦਿੱਤਾ ਜੀ ਸੁਨੇਹਾ, ਮੈਂ ਪਹਿਲਾਂ ਵੀ ਦਿੱਤਾ, ਹੁਣ ਵੀ ਦਊਂਗਾ ਕਿ ਤੇਈ, ਚੌਵੀ, ਪੱਚੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਜ਼ਰੂਰ ਸਾਰੇ ਪੰਜਾਬੀ ਆਣ ਔਰ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਹਲੇ ਤੱਕ ਜੀਵਨੀ ਨਹੀਂ ਪੜ੍ਹੀ ਜਾਂ ਜੀਵਨੀ ਦਾ ਨਹੀਂ ਪਤਾ, ਉਹ ਜ਼ਰੂਰ ਚਾਹੇ ਗੂਗਲ ਤੋਂ ਪੜ੍ਹਨ, ਕਿਸੇ ਕਿਤਾਬ ਲੈ ਕੇ ਪੜ੍ਹਨ, ਆਰਟੀਫੀਸ਼ੀਅਲ ਇੰਟੈਲੀਜੈਂਸ 'ਚ ਜਾ ਕੇ ਪੜ੍ਹਨ, ਪਰ ਜ਼ਰੂਰ ਪੜ੍ਹਨ। ਔਰ ਜੇ ਪੜ੍ਹਨਗੇ, ਮੈਨੂੰ ਪਤਾ ਉਹਨਾਂ ਦਾ ਆਪਣੇ ਅੰਦਰੋਂ ਦਿਲੋਂ।